ਕੋਈ ਨਾ।
ਹੈ ਕੋਈ ਕਰ ਭਾਈ
ਸਾਢੇ ਪੰਜ ਲਾ ਦੇ।
ਕਰ ਫਿਰ ਸੌਦਾ ਕਰ ਦੇਣਾ ਹੁਣ ਸਾਢੇ ਪੰਜ ਦਾ ਕਿੱਥੋਂ ਦੇਊ ਤੈਨੂੰ? ਸੌਦਾ ਕਰ ਜੱਜ ਕੇ।
ਸੌਦਾ ਦਾ ਕਰ ਲਿਆ, ਠੀਕ ਹੈ, ਠੀਕ ਹੈ। ਅਜੇ ਕੱਢੇ ਵੀ ਨਹੀਂ ਇਹਦੇ, ਪਤੋੜੇ ਹੋ ਗਏ ਪਏ ਨੇ, ਉਹ ਵੀ ਕੱਢਣਾ ਰਿਕਸੀ ਵਾਲਾ ਕੰਮ ਹੈ।
ਕਿਹੜੇ ਪਿੰਡੋਂ ਆਇਆ ਤੂੰ?
ਬਰਨਾਲੇ ਤੋਂ।
ਬਰਨਾਲੇ। ਹੁਣ ਇਹਨੂੰ ਕੀ ਲੋੜ ਸੀ ਕੱਢਣ ਦੀ? ਇਹਦਾ ਘਰ ਦਾ ਪਾਲਿਆ, ਕੱਢੇਗਾ ਤਾਂ ਤੂੰ।
ਭੈਣ ਦੇ ਚਾਰ ਦਾ ਗੋਟ ਖਾ ਲਿਆ।
ਕਿਉਂ ਜੀ, ਇਹ ਕਿਉਂ ਪਾਪ ਕਰੂਗਾ ਵਿਚਾਰੇ ਦਾ?
ਉਹ ਇਹ ਤਾਂ ਗੱਲ ਜਿਹੜਾ ਕੰਮ ਹੈ ਨਾ, ਸਾਰਾ ਕੁਝ ਦੇਖਣਾ ਪੈਂਦਾ ਬਾਪੂ, ਆ ਉੱਪਰ ਰੇਟ ਆ।
ਲੈਣ ਵਾਲੀ ਗੱਲ ਕਰ ਕੋਈ।
ਮੈਂ ਸਾਢੇ ਪੰਜ ਕਹਿਤਾ ਤੁਹਾਨੂੰ, ਪੰਜ ਦੋ ਬਾਜ ਹੀ ਆਈ ਹੈ। ਮੈਂ ਜ਼ਿਆਦਾ ਪੰਜ ਕਿਹਾ ਸੀ ਜਾਂ ਸਾਢੇ ਪੰਜ। ਹੁਣ ਤੂੰ ਦੇਖ ਲੈ ਵੀ ਦੇਣਾ ਤਾਂ ਕਹਿਤਾ ਤੈਨੂੰ।
ਰਾਜੂ ਫੜਾਸ ਆਈ ਆ, ਦੇਖੀ ਉਹ ਕਰ।
ਹੈ ਮੈਨੂੰ ਕਹੇ ਤਾਂ ਕਰੂੰਗਾ ਮੈਂ, ਵਿੱਚ ਵਿਚਾਲੇ ਉਹੀ ਵੜੂੰਗਾ।
ਹਾਂ, ਮੈਂ ਖੜੇ ਉਹ ਕਰੂੰਗਾ।
ਅਗਲਾ ਮੇਰਾ ਦੋ ਸੌ ਦੇਣ ਵਕਤ ਕਹੂਗਾ ਕਿਉਂ ਮੈਂ ਤੈਨੂੰ ਵਿੱਚ ਪਾਲੇ ਸੀ ਬਈ, ਮੈਂ ਤਾਂ ਦਿੰਦਾ ਨਹੀਂ।
ਲਓ ਨਹੀਂ ਦੇਖ ਉਹ
ਐਵੇਂ ਆਪਾਂ ਲੜੀਏ, ਬਦਨਾਮੀ ਕਰੀਏ, ਕੀ ਲੋੜ ਹੈ? ਇਹ ਸੌਦਾ ਤਾਂ ਟੁੱਟੇ ਪਿਆ ਪੜਕ ਦੇ ਕੇ ਕਰ ਦਾਂਗੇ। ਮੈਨੂੰ ਪਤਾ ਵੀ ਕਿੱਥੇ ਵਿਕੂਗਾ ਇਹ ਮੇਮਣਾ, ਨਾ ਇਹਨੂੰ ਪਤਾ ਨਾ ਉਹਨੂੰ ਪਤਾ। ਹੋਰ ਕਿਉਂ ਜੀ?
ਸਹੀ ਗੱਲ ਆ।
ਹੁਣ ਉਹ ਤਾਂ ਕਹਿੰਦਾ ਮੈਨੂੰ ਉਹੀ ਮਿਲ ਜੇ, ਇਹ ਕਹਿੰਦਾ ਮੈਨੂੰ ਚਾਰ ਹਜ਼ਾਰ ਵੱਧ ਮਿਲ ਜੇ, ਐ ਥੋੜੀ ਮਿਲੂ।
ਆਈਏ ਸੌਦਾ, ਇੱਥੇ ਖੜੇ ਕੀ ਕਰਦੇ ਆ?
ਗੱਲ ਤਾਂ ਤੇਰੀ ਵੀ ਠੀਕ ਹੈ।
ਹੋਰ ਸਹੀ ਗੱਲ ਆ।
ਹੋਰ।
ਨਾ ਗੱਲ ਤਾਂ ਇਹਦੀ ਤਾਂ- ਇਹਦੀ ਵੀ ਲੋਟ ਹੈ ਪਰਮਜੀਤ
ਹੋਰ।
ਇਹਨੇ ਵੀ ਵਿਸਲ ਮਾਰਨੀ ਹੈਗਾ।
ਦੀ।
ਹਾਂ,
ਹੋਰ ਇੱਥੇ ਮੇਲਾ ਆਪਾਂ ਕੈਂਸਲ ਕਰੀਏ।
ਵੇਲਾ ਕੈਂਸਲ ਕਰੀਏ। ਡਮਰੂ ਕਿੱਥੇ ਹੈ?
ਆ ਸੀ।
ਡਮਰੂ ਇਹ ਵਜਾ ਲੈ। ਹੋਰ।
ਯਾਰੇ ਮਾੜਾ ਜਿਹਾ
ਲੈ ਤੂੰ ਹੀ ਵਜਾ ਲੈ।
ਹਾਂ ਤੂੰ ਵਜਾ ਨਾ, ਮੈਨੂੰ ਨੀ ਲੋਟ ਆਉਂਦਾ।
ਤੂੰ ਵਜਾ।
ਤੂੰ ਮੂੰਹ 'ਚ ਰੱਖ ਸੀਟੀ, ਡਮਰੂ ਰੱਖ ਹੱਥ 'ਚ।
ਆ ਸੀ ਲੈ।
ਕੱਢ ਲੈ ਮਾੜਾ ਜਿਹਾ।
ਉਹ ਡਮਰੂ ਇਹ ਵਜਾ ਲੈ,
ਇਹ ਤਾਂ ਭੈਣ
ਲੈ ਛੱਡ ਓਏ।
ਵਜਾ ਬਈ ਸੌਦਾ
ਤੂੰ ਕੱਢ।
ਭਾਰਾ ਕੱਪੜੇ ਲਾ ਰੱਖਿਆ, ਦੇਖੀ।
ਦੇਖ ਡਮਰੂ
ਵਜਾ।
ਆ ਦੇ, ਇਹਨੂੰ ਵਜਾਉਣਾ ਆਉਂਦਾ ਹੈ।
ਆ।
ਮੈਂ ਤਾਂ ਮੈਨੂੰ ਤਾਂ ਇਹ ਲੱਗਦਾ ਪਰਮਜੀਤ ਵੀ ਇਹਨੂੰ ਵੀ ਨਾਲੇ ਲਾ ਲੈ।
ਆ। ਆ।
ਇਹਨੂੰ ਡਮਰੂ ਤੇ ਰੱਖ।
ਗੱਲ ਹੋਰ ਹੈ ਬਾਈ।
ਆਇਓ
ਅਸੀਂ ਤਾਂ ਜਮਾ
ਆਜੋ ਬਾਈ ਆਜੋ,
ਬੋਦੀ ਲੱਗ ਗਈ।
ਅਸੀਂ ਤਾਂ ਜਮਾ ਦੋਏ ਪਿਓਰ ਨੰਗਾ ਚੋਟੀ ਦੇ।
ਲੈ ਲਾ ਆ ਜਾ। ਮੈਂ ਕਿਹੜਾ ਭਾਂ ਦੀ ਸਾਹੂਕਾਰ ਉਹਦੇ ਨਾਲ ਹੀ ਆ ਬਾਈ,
ਸਾਡੇ ਨਾਲੇ ਆ ਜਾ, ਸਾਡੇ ਨਾਲੇ ਆ ਜਾ। ਕਿਉਂ ਵੀ ਸਾਹੂਕਾਰ ਨਹੀਂ ਜੇ ਤਾਂ ਇੱਧਰ ਆ ਜਾ ਮਲੰਗ ਪਾਲਟੀ ਚ।
ਤੁਹਾਡੇ ਨਾਲ ਹੀ ਆ।
ਇਹਦੇ ਚ ਜੁੱਤੀਆਂ ਗਾਲਾਂ ਬਹੁਤ ਕੁਝ ਮਿਲਦਾ ਹੈ ਸਾਨੂੰ ਇਹਦੇ ਚ ਨਾ।
ਜੁੱਤੀਆਂ ਜਾਤੀਆਂ ਨਹੀਂ ਖਾਂਦਾ ਮੈਂ, ਗਾਲਾਂ ਲੈ ਲੂੰਗਾ,
ਲੈ, ਇਹ ਕਹਿੰਦਾ ਵੀ ਮੈਂ ਗਾਲਾਂ ਗਾਲਾਂ ਲੈ ਲੂੰਗਾ, ਜੁੱਤੀਆਂ ਖਾਂਦਾ ਨਹੀਂ।
ਗਾਲਾਂ ਲੈ ਲੂੰਗਾ, ਜੁੱਤੀਆਂ ਨਹੀਂ ਖਾਂਦਾ ਬਾਈ।
ਇਹ ਗਾਲਾਂ ਖਾਂਦਾ ਬਈ, ਸੀਟੀ ਮਾਰੇ ਗਾਲਾਂ ਖਾਂਦਾ ਹੈ।
ਠੀਕ ਹੈ।
ਹਾਂ ਨਾ ਚੱਲਣ ਦੇ ਲੈਬ। ਚਿੱਟੇ ਰੰਗ ਦਾ ਬੈਠਕਾ
ਚਿੱਟੇ ਰੰਗ ਦਾ ਬੱਕਰਾ ਬੈਠਕਾ
ਆ ਜਾ, ਲੈ ਲੈ, ਤੈਨੂੰ ਪਹੁੰਚਾਈਏ ਅਮਰੀਕਾ ਕੈਨੇਡਾ। ਆ ਜਾ ਉਰੇ, ਆ ਜਾ ਉਰੇ।
ਉਹ ਲੈ ਲੈ ਯਾਰ,
ਖੱਟੀ ਅੱਗ ਦਾ ਬਾਪੂ ਇੰਨਾ ਬਹੁਤ ਆ ਰੇਟ।
ਵੀਜ਼ਾ ਲਵਾਉਂਦਾ ਰਾਜੂ।
ਹੈਂ,
ਅੱਖ ਤੋਂ ਥੋੜਾ ਖੱਟੀ ਆ।
ਓਏ ਭੱਜ ਗਿਆ।
ਅੱਖ ਤਾਂ ਆਪਣੀ ਵੀ ਖੱਟੀ ਆ, ਆਪਣੀ ਕਿਹੜਾ ਡੱਬੀ ਐ? ਕਿਉਂ ਬਈ, ਅੱਖ ਤਾਂ ਆਪਣੀ ਵੀ ਖੱਟੀ ਓ ਐ।
ਗੱਲ ਤਾਂ ਉਹੀ ਹੈ। ਅੱਖ ਤੋਂ ਤਾਂ ਕੀ ਲੈਣਾ ਹੈ?
ਅੱਖ ਤੋਂ ਦੱਸਦਾ ਕੀ ਲੈਣਾ
ਉਹਦਾ ਬੱਕਰਾ ਲੈਣਾ ਹੈ।
ਹੈਂ?
ਠੀਕ ਆ ਤੇਰੀ ਗੱਲ। ਅੱਖ ਤੋਂ
ਇਹ ਕਹਿੰਦਾ ਸਾਢੇ ਪੰਜ ਲਾਤਾ।
ਜੋਨੀ ਜੇ ਸਾਢੇ ਪੰਜ ਦਾ ਪੰਜ ਦਾ ਲੈ ਜਾ ਭਾਈ, ਹੈਗਾ ਸਾਢੇ ਪੰਜ ਦਾ, ਇਮਾਨਦਾਰੀ ਤੋਂ ਕਹੀਂ।
ਲੈ ਛੇ ਲੈ ਲੈ ਯਾਰ ਹੁਣ ਨਾ ਕਰ।
ਲਿਆ ਫੜਾ, ਪਰ ਮੇਰੀ ਦਲਾਲੀ ਹੈ ਵਿੱਚ, ਹੁਣ ਹੱਥ 'ਚ ਮੇਰੇ ਐ
ਆਪਣੇ ਆਪਣੇ
ਓਪਨ ਸੌਦਾ ਬਾਪੂ ਇਹ ਤਾਂ।
ਨਾ। ਕੋਈ ਓਪਨ ਸੌਦਾ ਨਹੀਂ, ਫਿਰ ਬੰਦੇ ਨਹੀਂ।
ਐ ਤਾਂ ਗਲਤ ਗੱਲ, ਓਪਨ ਸੌਦਾ
ਉਹ ਲੈਣੇ ਨੂੰ ਤੈਨੂੰ ਦੇਣਾ ਜੇ ਤਾਂ
ਹਾਂ
ਹੈ।
ਭੱਜਣਾ ਨਾ ਯਾਰ, ਉਹ ਗੱਲਾਂ ਕਰ ਰਾਜੂ ਤੂੰ ਦੇ ਦੂੰਗਾ।
ਦੋ ਸੌ ਸੌ ਉਹੀ ਤਾਂ ਬ-
ਦੇ ਰਾਜੂ
ਉਹ ਦਿੱਤਾ ਹੈ।
ਉਹ ਚਾਹੇ ਤੇਰਾ ਕਿੰਨੇ ਦਾ ਯਾਰ, ਬਸ ਗੱਲ ਵਿੱਚ ਵਿਚਾਲੇ ਆ ਆਪਣੀ ਇੱਥੇ ਖੜੀ ਵੀ ਆ।
ਨਹੀਂ, ਇੰਨੇ ਦਾ ਨਹੀਂ, ਇੰਨੇ ਦਾ ਤਾਂ ਗਾਹਕ ਖੜਾ, ਜੂੜੇ ਵਾਲੇ ਨੂੰ ਹੀ ਦੇ ਦੂੰ ਮੈਂ।
ਠੀਕ ਆ ਨਾ? ਤੇ ਦੇ ਦੇ, ਆਪਣਾ ਕੋਈ ਉਹ ਨਹੀਂ ਹੈਗਾ ਜਮਾ।
ਨਾ ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ।
ਓਏ ਦੇ।
ਮੇਮਣਾ ਵੇਚ ਦੂੰ ਮੜ ਜਾ, ਤੂੰ ਪਰਾਂ ਹੋਇਆ, ਵੇਚ ਦਾਂਗੇ। ਹਜੇ ਤੇਰੇ ਹੁੰਦੇ ਨਹੀਂ ਵੇਚਦੇ। ਕਿਉਂ ਜੀ?
ਹਾਂ, ਪਹਿਲਾਂ ਤੇਰੇ ਸੌ।
ਪਹਿਲਾ ਤੇਰਾ ਸੌਦਾ ਹੈ, ਰੌਂਡ ਬਾਜੀ ਨਹੀਂ ਕਰਾਉਂਦੇ।
ਚੱਲ ਸੌ ਰੁਪਇਆ ਦੇ ਦੀ ਦਲਾਲੀ ਦਾ ਯਾਰ।
ਚਲੋ ਸਹੀ ਹੈ, ਨੇੜੇ ਲੱਗੀ, ਨੇੜੇ ਹੀ ਹੈ। ਆਪਾਂ ਕਿਹੜਾ ਉਹ ਬਾਹਰ ਜਾਣਾ ਕਿਤੋਂ। ਪਤਾ ਇਹਨੇ ਤਾਂ
ਚਲ ਕੋਈ
ਇਹ ਨਹੀਂ ਲੈ ਸਕਦਾ ਬਈ,
ਪਹਿਲੇ ਦੱਸਦੇ ਵੀ ਮੇਥੋਂ ਲੈਣਾ ਤਾਂ ਪੈਸੇ ਲੱਗਣ।
ਕੋਈ ਨਹੀਂ ਵੀ ਮੇਮਣਾ ਸੱਤ ਹਜ਼ਾਰ ਦਾ ਵੇਚਾਂਗੇ,
ਉਹ ਸਾਡਾ ਵੀ ਦਿਲ ਦੇਖ ਜਿਹੜੀ ਨਾ ਕਹਿੰਦੀ ਸੀ ਟਾਈ ਨਹੀਂ।
ਗੱਲ ਤਾਂ ਉਹੀ ਹੈ।
ਮੇਮਣਾ ਵੇਚਾਂਗੇ ਸੱਤ ਹਜ਼ਾਰ ਦਾ, ਵੀਡੀਓ ਬਣਦੀ ਹੈ,
ਚੱਕ ਹੋ ਗਈ
ਚੱਕ।
ਵੇਚਾਂਗੇ ਹੱਥੋਂ ਦੀ।
ਗੱਲ।
ਆ
ਜੇ ਜ਼ਮੀਨ ਨਾ ਵਿਕਿਆ ਮੇਰੇ ਘਰੇ ਕਿੱਲੇ ਤੇ ਜਾਊ ਪਈ ਇਹ।
ਚੱਲਣ ਦੇਣਾ ਉਹਨੂੰ। ਸੱਤ ਦਾ ਕੀ ਲੈਣਾ ਰਾਜੂ?
ਹਾਂ ਰੱਖ ਲਾਂਗੇ, ਰੱਖ ਲਾਂਗੇ, ਰੱਖਣ ਨੂੰ ਕੀ ਹੈ, ਰੱਖ ਲਾਂਗੇ।
ਸੱਤ ਦਾ ਰਾਜੂ ਰੱਖ ਲੂ ਯਾਰ। ਬਸ
ਜੇ ਨਾ ਵਿਕਿਆ ਰੱਖ ਲਾਂਗੇ, ਇਹ ਵੀ ਗੱਲ ਨਹੀਂ ਹੈਗੀ।
ਉਹ ਬਾਈ ਦਾ ਨਹੀਂ।
ਯਾਰ ਦਲਾਲੀ ਦਾ ਵਿਚਾਰਾ ਮਿਹਨਤ ਆਪਦੀ।
ਉਹ ਕੋਈ ਗੱਲ ਨਹੀਂ, ਲੈ ਲਾਂਗੇ, ਲੈ।
ਹਾਂ ਕਿਉਂ ਜੀ, ਡਮਰੂ ਵੱਜ ਗਿਆ, ਬਾਹਰ ਦੇ ਵਿਸਲ ਬਾਈ ਓਏ, ਵੱਜ ਗਿਆ ਡਮਰੂ।
ਸੀਟੀ ਮਾਰ ਦੇ, ਸੀਟੀ ਮਾਰ ਦੇ।
ਕੀ ਆ ਆਪਸ਼ਨ ਆ ਹੋਰ।
ਦੇਖਦੇ ਨੇ, ਗਾਲ ਕਿਸੇ ਨੂੰ ਨਾ ਕੱਢੋ।
ਚੱਲ ਖਾ ਦੇ ਫਿਰ
ਹਾਂ
ਤੂੰ ਰੋਜ਼ ਹੁਣ ਪਸ਼ੂਆਂ 'ਚ ਹੀ ਰਹਿਣਾ, ਪੱਕਾ ਮੁੱਲ ਆ, ਤੈਨੂੰ ਪਤਾ ਨਹੀਂ।
ਨਹੀਂ ਪੱਕਾ ਹੀ ਨਹੀਂ।
ਉਹ ਬਾਬਾ ਇਹ ਤਾਂ ਮੰਨਦਾ ਨਹੀਂ ਉੱਥੇ ਤਾਂ ਮੰਨਦਾ।
ਚਲੋ ਪਈ ਰਹਿਣ ਦੇ ਫਿਰ, ਮੈਂ ਨਹੀਂ ਮਾਰ।
ਇਹ ਤੇਰਾ ਪੰਜ ਸੌ ਦਾ ਲੋਟ ਮੈਂ ਦੇ ਦੇਣਾ ਭਾਈ, ਹੋਰ ਕੀ ਹੈ।
ਬਸ ਰਹਿਣ ਦੇ ਕੋਈ
ਹੋਰ ਕੀ ਕਰੀਏ ਫਿਰ, ਨਾ ਮੰਨੇ ਰਹਿਣ ਦੋ।
ਇਹਦਾ ਤੇਰਾ ਪਾਛੂ
ਕੀ ਫਰਕ ਰਹਿ ਗਿਆ?
ਚੱਲ ਬਈ।
ਕਿੱਥੇ ਆ? ਉਰੇ ਆ ਰਹੀ।
ਹੋ ਇੱਧਰ ਬੈਠਾ ਮੈਂ।
ਹਾਂ ਤੀ
ਹਾਂ
ਕੋਈ ਥਾਰ ਉੱਪਰ ਕੋਈ ਨਹੀਂ ਹੋ
ਸਾਢੇ ਛੇ ਤਾਂ ਇਮਾਨਦਾਰੀ ਦੀ ਗੱਲ ਹੈ, ਲੱਗਿਆ
ਫਾਰਮ ਕੋਈ ਨਹੀਂ ਉੱਪਰ ਕੋਈ ਫਾਰਮ।
ਹੋਰ ਯਾਰ ਤੈਨੂੰ ਦੱਸਾਂ ਗੱਲ।
ਮੈਨੂੰ ਪੂਰੀ ਦਾ ਦੇ, ਉਹਦੇ ਦਾ ਦੇ ਚੌੜੇ ਚ ਨਾ ਚੋਰੀ ਨਹੀਂ ਕਰਨੀ।
ਆ ਜਾ ਤੂੰ ਬੋਲ ਉਰਿਆ। ਉਹ ਨਹੀਂ ਨਹੀਂ ਲੈ ਸਾਰੇ।
ਸੌਦਾ ਕਰ ਟੱਟੂ ਦਾ ਸੌਦਾ ਜੇ ਚੋਰੀ ਕਰ ਲਈ।
ਅਰੇ ਮੈਂ ਕਿਸੇ ਤੋਂ ਖੇਡ ਲੱਗਦਾ ਤੇ ਵਾ ਇਸ ਵਾਲ ਆਈ ਹੈ।
ਹੈ ਹਾਂ
ਉਹ
ਹਾਂ ਮੇਰੇ ਕੰਨ ਚ ਦੱਸ ਦੇ, ਖਾਸਮਾ ਛਿੱਤਰ ਖਾਣੇ ਨਗਰੇ ਤੋਂ ਮੈਂ
ਉਹ ਫੇਰ ਹੈ ਹੀ ਨਹੀਂ ਦਸ ਕਿਲੋ ਦਾ ਮੇਮਣਾ ਸਾਲਾ ਪੰਜ ਸੌ ਰੁਪਏ ਕਿਲੋ ਨੂੰ ਫੇਰ ਕਿੰਨੇ ਦਾ ਹੈਗਾ ਮਾਲ ਦਾ ਮੁੱਲ ਜਾਂ ਤਾਂ ਸੁਨੱਖਾ ਬੜਾ ਵਿਕਦਾ ਹੈਗਾ।
ਹਾਂ ਲੈ ਜੋਖ ਲਾ ਪੰਜ ਸੌ ਨੂੰ ਕਿੱਲਾ। ਬਸ
ਪੰਜ ਪੰਜ ਹਜ਼ਾਰ ਦਾ ਹੀ ਆ ਸਾਰਾ ਇਹਨੂੰ।
ਓਏ ਗੁਲਾਬੀ ਚਮੜੀ ਦਾ ਹੋਰ
ਲਾ
ਉਹ ਪਹਿਲ
ਸੁਨੱਖਾ ਕੀ ਹੋਊ?
ਗੁਲਾਬੀ ਤਾਂ
ਨਾ। ਇਹ ਗੁਲਾਬੀ ਨਹੀਂ ਹੈਗਾ, ਇਹ ਗੁਲਾਬੀ ਨਹੀਂ ਹੈਗਾ ਲੈਣ ਤੇਰਾ।
ਹਜ਼ਾਰ ਰੁਪਿਆ ਤੇਜ਼ ਆ ਫੇਰ ਵੀ। ਹਾਂ ਸਾਹਿਬ ਹਾਂ ਇਹਨੂੰ
ਹੋਰ
ਗੁਲਾਬੀਆਂ ਦਾ ਵੀ ਸਾਨੂੰ ਪਤਾ ਹੈ।
ਲਾਣੇਦਾਰ ਨੂੰ ਪਤਾ ਹੈਗਾ ਸਾਰੇ।
ਇਹ ਗੁਲਾਬੀ ਨਹੀਂ ਹੈਗਾ, ਇਹ ਗੁਲਾਬੀ ਨਹੀਂ ਹੈਗਾ, ਇਹ ਕਾਲੀ ਚਮੜੀ ਦਾ ਮੇਮਣਾ, ਰੰਗ ਚਿੱਟਾ ਹੈ।
ਤੇਰੇ ਲਈ ਚੱਕ ਲੈਂਦੇ ਇਹਨੂੰ। ਇਹ ਹਜ਼ਾਰ ਰੁਪਿਆ ਕੋ ਹਜ਼ਾਰ ਰੁਪਏ ਕਿਲੋ ਨੂੰ ਬਣ ਦਿੰਦਾ ਹੈਗਾ ਜੀ। ਹਾਂ ਰੰਗ ਚਿੱਟਾ ਬਸ।
ਬਸ ਬਸ ਆਈ ਕੁਛ ਔਰ
ਗੁਲਾਬੀ ਤਾਂ ਤੈਨੂੰ ਮੈਂ ਦਿਖਾ ਦੂੰਗਾ ਵੀ ਕਿੱਥੇ ਖੜਾ ਹੈ।
ਵਿਚਾਰਾ ਗਰੀਬ ਬੰਦਾ ਹੈਗਾ, ਇਹਨੂੰ ਕਿਉਂ ਮਾਰਨਾ ਫੇਰ।
ਠੀਕ ਆ,
ਮੇਮਣਾ ਤੇਰਾ ਵੇਚਤਾ, ਸਾਰੀਆਂ ਗੱਲਾਂ ਛੱਡ।
ਮੇਰਾ ਕੋ
ਦੱਸੋ।
ਉਹ ਤੂੰ ਗੱਲ ਸੁਣ ਲਿਆ ਕਰੋ ਨਾ ਮੇਰੇ ਯਾਰ। ਹਾਂ ਚੁੱਪ ਕਰ ਜਾ, ਤੜਕੇ ਨੂੰ ਤੜਕਾ ਲਾ ਲਾ, ਤੇਲ ਦਾ ਖਾ ਲਾ ਮੱਛੀਆਂ ਪਕਾ ਕੇ। ਹਾਂ ਠੰਡ ਵਾਲੀ ਆ, ਲੋਹੜੀ ਮਨਾ ਲੇਗਾ। ਉਹ ਚੁੱਪ ਕਰ ਜੀ ਓਏ।
ਆ ਕਰਕੇ ਬਈ
ਆ ਲੈ ਵੇਚਤਾ ਬਸ, ਸਾਡੇ ਚੀਸ਼ੂ ਨੂੰ ਛੱਡ। ਠੀਕ ਹੈ ਗੱਲ,
ਇਦੂ ਘੱਟ ਰਾਜੂ ਬਣਦਾ ਕੀ ਫਾਇਦਾ?
ਮੈਂ ਤਾਂ ਵੇਚਤਾ ਪੂਰਾ ਕਰੀ।
ਨਾ, ਇਦੂ ਘੱਟ ਨਹੀਂ, ਇਦੂ
ਹਾਂ
ਉਹ ਐ ਜੀ ਉਲਟਾਈ ਨਹੀਂ ਸੀ ਤਾਂ ਪੰਜ ਹਜ਼ਾਰ ਹੀ ਦਿੰਦਾ ਸੀ।
ਘੱਟ ਮੈਂ
ਇਹ ਦੋ ਸੌ, ਇਹ ਦੋ ਸੌ ਤੇ ਛੇ ਦਾ ਹੋ ਗਿਆ,
ਹੋਰ
ਨਾ ਜੀ ਨਾ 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 ਨਾ, ਆਪਾਂ ਨੂੰ ਭੁਗਦਾ ਨਹੀਂ ਵੀਰੇ, ਫਾਇਦਾ
ਨਹੀਂ ਲੋ ਮੈਂ ਹੁਣਾ ਲੋ।
ਤਿੰਨ
ਚੱਲ ਰਹਿਣ ਦੇ ਫਿਰ ਰਾਜੂ।
ਚੱਲ ਰਹਿਣ ਦੇ ਰਾਜੂ,
ਸੌ ਤੇ ਛੇ ਦਾ। ਛੱਡ ਦੇ ਓਏ,
ਜਮੇ ਨਹੀਂ।
ਉਹ ਰਾਜੂ ਰਹਿਣ ਦੇ।
ਤਿੰਨ ਸੌ ਤੇ ਛੇ ਦਾ ਹੋ ਗਿਆ। ਫੜ ਓਏ, ਓਏ ਚੁੱਪ
ਉਹ ਨਹੀਂ ਯਾਰ, ਉਹ ਲਿਓ
ਉਹ ਚੱਲ
ਕਰਦਾ ਕਿ
ਰੇ।
ਲੈ ਲੈ ਹੁਣ ਲੈਣਾ ਲੈਣਾ ਨਹੀਂ ਲੈ ਰਿਹਾ ਮੈਨੂੰ ਸੌ ਜਾਣ।
ਨਹੀਂ? ਤੇਰੇ ਪਿੱਛੇ ਅਸੀਂ ਮਰ ਕੇ ਝਗੜ ਕੇ ਅਗਲੇ ਨਾਲ ਆਪਣੇ ਨਾਲ ਖਾ ਲਈ। ਹਾਂ ਪਰੇ ਹੋ।
ਉਹ
ਫੜੀ ਓਏ,
ਓਏ ਇੱਧਰ ਬਾਕੀ
ਬਲਦ ਵੇਚਦੇ ਵੇਚਦੇ ਸਾਨੂੰ ਕਿੱਦਾਂ ਸਿਖਾਉਂਦੇ ਨੇ।
ਓਏ ਇੱਧਰ ਬਾਕੀ।
ਜਾ ਚੱਕ ਚੱਕ ਉਲਟਾ ਦੂੰ, ਇੰਨਾ ਜੋਸ਼ ਆ ਜਾਣਾ ਮੈਨੂੰ ਸੌਦੇ ਬਾਅਦ।
ਹਾਂ ਹੋਰ ਬਾਤ ਤੋਂ ਹੈ ਜੇ ਇਹ ਬਲਾ ਵਰਦੀ ਹੈ ਤੇ ਹਾਂ
ਹਾਂ ਚੱਕ ਚੱਕ ਦੇਖ ਲੈ ਜਮਾ ਕੇ। ਹੜ। ਹਾਂ ਕਲਾ ਵੜਦੀ ਹੈ ਮੇਰੇ ਚ।
ਬਲਾ ਹੈ ਜੀ ਵਰਦੀ ਹੈ ਤਕੜੀ।
ਆਖਰੀ ਬਲਾ ਨੂੰ ਧਿਆ ਕੇ ਆਉਨੇ ਆ, ਦੀਵਾ ਬੱਤੀ ਲਾ ਕੇ ਆਉਨੇ ਆ।
ਦੀਵਾ ਬੱਤੀ ਰੋਜ਼ ਲਾ ਕੇ ਹੁੰਦਾ ਤੇਰੇ।
ਹਾਂ ਮੈਂ ਰਹਾ ਪਰਮਜੀਤ ਧੂਫ ਵੀ ਲਾਉਨੇ ਆ ਰੋਜ਼, ਸੀਟੀ ਮਾਰਨੀ ਸੌਦਾ ਮਸਾਂ ਪੱਕਿਆ ਹੈ।
ਹਾਂ, ਪੱਕ ਵਿਕ ਗਿਆ ਬੱਕਰਾ ਬਾਈ ਦਾ ਚਿੱਟੇ ਰੰਗ ਦਾ।
ਠੀਕ ਹੈ, ਕਿੰਨੇ ਹੋ ਗਏ ਜੀ?
ਸਾਢੇ ਛੇ ਹੋ ਗਏ।
ਸਾਢੇ ਛੇ
ਇਹਨੂੰ ਦੋ ਸੌ ਮੋੜ।
ਇਹਦੇ ਇਸੇ ਕਰਕੇ ਲੈ ਰਾਜੂ ਕਰਕੇ ਲੈ।
ਐ ਇਹਦੇ ਕਰਕੇ ਹੋਰ
ਕੋਈ ਨਹੀਂ, ਕੋਈ ਨੀ, ਤੈਨੂੰ ਵਾਧਾ ਗਰੁੱਪ ਕਿਹਾਵਾਂਗੇ ਤੇਰਾ।
ਐਂ ਦੇ ਹੀ ਦੇ ਰਹੇ।
ਇਹ ਰਾਜੂ।
ਚੱਲ ਦੇ ਦੇ।